ਹੈਲੋ ਜੀ, ਪਾਲਕ ਦੀਆਂ ਰੋਟੀਆਂ ਬਣਾਉਣ ਵਾਸਤੇ ਆਪਾਂ ਫਰੈਸ਼ ਫਰੈਸ਼ ਪਾਲਕ ਮੇਥੇ ਤੋੜ ਲਏ ਤੇ ਮਿਕਸ ਕਰ ਲਏ ਆ। ਤੇ ਹੁਣ ਆਪਾਂ ਕੀ ਕੀਤਾ, ਆਟੇ 'ਚ ਜਿਹੜੀਆਂ ਬਚੀ ਹੋਈਆਂ ਸਬਜ਼ੀਆਂ ਸੀ ਨਾ, ਜਿਹੜੀ ਯਾਨੀ ਕਿ ਰਾਤ ਨੂੰ ਬਚੀ ਸੀ ਸਬਜ਼ੀ, ਉਹ ਵੀ ਮੈਂ ਪਾਲਕ ਆਲੂ ਹੀ ਬਣਾਏ ਸੀ, ਉਹ ਵਿੱਚ ਐਡ ਕਰ ਲਏ ਸੀਗੇ। ਤੇ ਹੁਣ ਆਪਾਂ ਕੀ ਕਰਨਾ ਆ ਨਾ, ਇਹਦੇ ਵਿੱਚ ਆਪਦੇ ਟੇਸਟ ਦੇ ਅਨੁਸਾਰ ਮੈਂ ਮਿਰਚਾਂ ਪਾਤੀਆਂ, ਨੂਣ ਪਾਤਾ, ਥੋੜ੍ਹੀ ਜਿਹੀ ਹਲਦੀ, ਜੀਰਾ ਤੇ ਮੈਂ ਘਰੇ ਪੁਦੀਨੇ ਵਾਲਾ, ਸੋਰੀ, ਧਨੀਆ ਪਾਊਡਰ ਬਣਾਇਆ, ਉਹ ਵੀ ਐਡ ਕਰਤਾ ਤਾਂ ਕਿ ਸਾਰੇ ਪ੍ਰਕਾਰ ਦਾ ਫਲੇਵਰ ਆਪਾਂ ਨੂੰ ਨਾ ਆਉਂਦਾ ਰਹੇ। ਹੁਣ ਆਪਾਂ ਵਿੱਚ ਉਹ ਮਟੀਰੀਅਲ ਮਿਕਸ ਕਰ ਲਿਆ ਆ, ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ ਤਾਂ ਇਹ ਕੀ ਹੈ ਨਾ, ਆਟਾ ਬੜਾ ਸੌਫਟ ਸੌਫਟ ਹੋ ਜਾਊਗਾ ਗੁੰਨਣ ਤੋਂ ਬਾਅਦ। ਕੁਛ ਟਾਈਮ ਵਾਸਤੇ ਆਪਾਂ ਆਟੇ ਨੂੰ ਰੱਖਤਾ ਤੇ ਹੁਣ ਜਿਹੜਾ ਖਲਾਰਾ ਆ, ਤੜਕੇ ਵਾਲੇ ਭਾਂਡੇ ਵੀ ਪਏ ਆ, ਉਹ ਸਾਫ਼ ਕਰਕੇ ਰੋਟੀਆਂ ਬਣਾਉਣ ਲੱਗ ਗਏ। ਤੇ ਹੁਣ ਘਿਓ ਭੂਰਾ ਭੂਰਾ ਜੇ ਤੁਸੀਂ ਦੇਖ ਰਹੇ ਹੋ, ਇਹ ਕੀ ਹੈ ਨਾ, ਘਿਓ ਮੇਰੇ ਤੋਂ ਮੱਚ ਗਿਆ ਸੀਗਾ, ਤਾਂ ਕਰਕੇ ਮੈਂ ਇਹ ਰੋਟੀਆਂ ਚੋਪੜਨ ਦੇ ਵਾਸਤੇ ਯੂਜ਼ ਕਰਦੀ ਹਾਂ। ਤੇ ਆਪਾਂ ਰੋਟੀ ਤਵੇ ਤੇ ਸਿੱਟੀ ਆ ਤੇ ਵਾਹ, ਕਿੰਨੀ ਗੋਲ ਰੋਟੀ ਬਣੀ ਆ, ਵੇਖੋ ਹੁਣ। ਤੇ ਆਪਾਂ ਇਸ ਤਰੀਕੇ ਨਾਲ ਰੋਟੀਆਂ ਤਿਆਰ ਕੀਤੀਆਂ ਤੇ ਦਹੀਂ ਨਾਲ ਪਰਾਂਠੇ ਆਪਾਂ ਖਾਧੇ।